ਜੋੜ ਕੇ ਬੇਨਤੀ ਕੀਤੀ, ਕਹਿੰਦਾ ਜੀ ਮੇਰੇ ਕੋਲੇ ਪੈਸੇ ਹੈ ਨਹੀਂ। ਉਹ ਕਹਿੰਦਾ ਜੇ ਪੈਸੇ ਹੈ ਨਹੀਂ, ਇੱਕ ਪਾਸੇ ਹੋ ਕੇ ਪਾਸੇ ਹੋ ਕੇ ਬਹਿ ਜਾ, ਜਦੋਂ ਤੇਰੇ ਕੋਲੇ ਪੈਸੇ ਆ ਗਏ ਪੈਸੇ ਦੇ ਕੇ ਤੇ ਪੁਲ ਉੱਤੋਂ ਦੀ ਲੰਘ ਜੀ। ਜੇਕਰ ਆਉਂਦਾ ਵੀ ਉਹ ਬੈਠਾ ਰਿਹਾ, ਕਿਤੇ ਮਨ ਮਿਹਰ ਪੈ ਜੇ ਮੈਨੂੰ ਲੰਘਣ ਦੇ ਦੇਵੇ, ਤੇ ਗਾਂ ਨੇ ਗੋਬਰ ਕਰ ਦਿੱਤਾ ਤੇ ਉਸੇ ਗੋਬਰ ਨੂੰ ਖੱਤਰੀ ਨੇ ਚੱਕ ਕੇ ਉਸੇ ਗੋਬਰ ਨੂੰ ਚੱਕ ਕੇ ਲੇਪਨ ਕਰਕੇ ਤੇ ਚੁੱਲ੍ਹਾ ਚੌਂਕਾ ਸਾਫ਼ ਕਰਕੇ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਛਕਿਆ। ਦੇਖ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਘਟਨਾ ਨੂੰ ਬਚਨ ਉਚਾਰਨ ਕਰਦੇ ਆ, ਕਹਿੰਦੇ ਗਊ ਬ੍ਰਾਹਮਣ ਕੋ ਕਰ ਲਾਵੋ। ਕਰ ਦਾ ਅਰਥ ਹੱਥ ਵੀ ਆ ਤੇ ਕਰ ਦਾ ਅਰਥ ਅਰਥ ਜਿਹੜਾ ਉਹ ਜਜ਼ੀਆ ਟੈਕਸ ਵੀ ਆ। ਗੁਰਬਾਣੀ ਦੇ ਵਿੱਚ ਦੋਹਾਂ ਅਰਥਾਂ ਦੇ ਵਿੱਚ ਕਰ ਲਿਖਿਆ ਹੋਇਆ ਸ਼ਬਦ ਦੋਹਾਂ ਅਰਥਾਂ ਦੇ ਵਿੱਚ ਆਉਂਦਾ ਹੈ। ਕਰ ਟੈਕਸ ਵੀ, ਕਰ ਦਾ ਅਰਥ ਹੱਥ ਵੀ। ਜਿਵੇਂ ਦੋਏ ਕਰ ਜੋਰ ਕਰੋ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ, ਦੋਨੇ ਹੱਥ ਜੋੜ ਕੇ। ਤੇ ਇੱਥੇ ਬਚਨ ਨੇ ਲੜੀਵਾਰ ਕਥਾ ਦੇ ਵਿੱਚ ਕਹਿੰਦੇ ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨ ਜਾਈ। ਹੁਣ ਦੇਖੋ ਮਹਾਰਾਜ ਕਹਿੰਦੇ ਵੀ ਜੇਕਰ ਗਊ ਨੂੰ ਟੈਕਸ ਲਾਇਆ ਜਾ ਰਿਹਾ ਹੈ, ਲੰਘਣ ਤੇ ਟੈਕਸ ਲਾਇਆ ਜਾ ਰਿਹਾ ਹੈ, ਬਾਅਦ ਵਿੱਚ ਉਸੇ ਹੀ ਗਾਂ ਦੇ ਗੋਬਰ ਨੂੰ ਚੱਕ ਕੇ ਉਹਦਾ ਲੇਪਣ ਕਰਕੇ ਟੈਕਸ ਲਾਉਣ ਵਾਲੇ ਨੇ ਇਹ ਕਹਿ ਦਿੱਤਾ ਵੀ ਮੇਰਾ ਚੁੱਲ੍ਹਾ ਚੌਂਕਾ ਪਵਿੱਤਰ ਹੋ ਗਿਆ ਤੇ ਹੁਣ ਮੈਂ ਰੋਟੀ ਖਾਣਾ। ਹੁਣ ਮਹਾਰਾਜ ਕਹਿੰਦੇ ਇਸ ਢੰਗ ਦੇ ਨਾਲ ਤਾਂ ਦੁਨੀਆ ਤੋਂ ਤਰਿਆ ਨਹੀਂ ਜਾ ਸਕਦਾ ਵੀ ਮਨ ਹੋਰ ਮੁਖ ਹੋਰ ਚਿਹਰੇ ਹੋਰ ਗੱਲਾਂ ਹੋਰ। ਮਹਾਰਾਜ ਕਹਿੰਦੇ ਇਸ ਢੰਗ ਦੇ ਨਾਲ ਤਾਂ ਤਰਿਆ ਨਹੀਂ ਜਾ ਸਕਦਾ। ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰਨ ਨ ਜਾਈ, ਧੋਤੀ ਟਿੱਕਾ ਤੈ ਜਪ ਮਾਲੀ ਧਾਨ ਮਲੇਛਾਂ ਖਾਹੀ। ਹੁਣ ਉਸ ਵੇਲੇ ਦੇ ਕਈ ਬ੍ਰਾਹਮਣਾਂ ਦਾ ਹਾਲ ਇਹ ਸੀਗਾ ਵੀ ਮੁਸਲਮਾਨਾਂ ਦਾ ਰਾਜ ਸੀਗਾ, ਤੇੜ ਧੋਤੀ ਬੰਨ੍ਹੀ ਹੋਈ ਆ, ਮੱਥੇ ਤੇ ਟਿੱਕਾ ਲਾਇਆ ਹੋਇਆ ਹੈ, ਗਲ ਦੇ ਵਿੱਚ ਮਾਲਾ ਵੀ ਪਹਿਨੀ ਹੋਈ ਆ, ਪਰ।
ਧਾਨ ਜਿਹੜਾ ਹੈ, ਖਾਣਾ ਦਾਣਾ ਜਿਹੜਾ ਹੈ, ਉਹ ਮੁਸਲਮਾਨਾਂ ਦੇ ਕੋਲੋਂ ਲਿਆ ਜਾਂਦਾ ਸੀ। ਧਾਨ ਮਲੇਛਾਂ ਖਾਹੀ, ਮਤਲਬ ਕਿ ਉਹਨਾਂ ਦੇ ਪੱਖ ਦੀਆਂ ਵੀ ਗੱਲਾਂ ਕੀਤੀਆਂ ਜਾਂਦੀਆਂ ਸਨ। ਕੁਝ ਅਜਿਹੇ ਦੋਹਰੇ ਚਿਹਰੇ ਵਾਲੇ ਬ੍ਰਾਹਮਣ ਲੋਕ ਜਿਨ੍ਹਾਂ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਦੇ ਹਾਲਾਤਾਂ ਨੂੰ ਦੇਖ ਕੇ ਕੀਤਾ। ਅੰਤਰ ਪੂਜਾ ਪੜ੍ਹੇ ਕਤੇਬਾਂ, ਸੰਜਮ ਤੁਰਕਾਂ ਭਾਈ। ਹੁਣ ਕਈ ਤਾਂ ਮੁਸਲਮਾਨਾਂ ਤੋਂ ਡਰਦੇ ਹੋਏ ਕਤੇਬ, ਕੁਰਾਨ ਆਦਿ ਵੀ ਪੜ੍ਹ ਦਿੰਦੇ। ਉਸ ਵੇਲੇ ਉਹਨਾਂ ਦਾ ਰਾਜ ਹੋਣ ਕਰਕੇ, ਉਹਨਾਂ ਤੋਂ ਡਰ ਕਰਕੇ ਕਈ ਕਤੇਬ, ਕੁਰਾਨ ਆਦਿ ਵੀ ਪੜ੍ਹ ਦਿੰਦੇ। ਅੰਤਰ ਪੂਜਾ ਪੜ੍ਹੇ ਕਤੇਬਾਂ, ਆਪਣੇ ਘਰ ਦੇ ਵਿੱਚ ਪੂਜਾ ਤੇ ਅੰਦਰ ਖਾਤੇ ਮਹਾਰਾਜ ਕਹਿੰਦੇ ਕੁਰਾਨ ਵੀ ਪੜ੍ਹ ਦੇਣੀ। ਸੰਜਮ ਤੁਰਕਾਂ ਭਾਈ, ਤੇ ਕਈ ਵਾਰ ਤੌਰ ਤਰੀਕੇ ਮੁਸਲਮਾਨਾਂ ਵਾਲੇ ਵੀ ਅਪਣਾ ਲੈਣੇ। ਹੁਣ ਮਹਾਰਾਜ ਕਹਿੰਦੇ ਇਹ ਤਾਂ ਕੋਈ ਗੱਲ ਨਾ ਨਾ ਹੋਈ। ਛੋਡੀ ਲੇ ਪਖੰਡਾ, ਨਾਮ ਲਏ ਜਾਏ ਤਰੰਦਾ। ਪਾਤਸ਼ਾਹ ਕਹਿੰਦੇ ਪਖੰਡ ਨੂੰ ਛੱਡ ਦੇ, ਸਤਨਾਮ ਸ੍ਰੀ ਵਾਹਿਗੁਰੂ ਦੇ ਨਾਮ ਦਾ ਜਾਪ ਕਰ, ਭਗਵਾਨ ਦਾ ਜਾਪ ਕਰ, ਰਾਮ ਨਾਮ ਦਾ ਜਾਪ ਕਰ। ਰਾਮ ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨ ਹਾਰਾ। ਵਾਹਿਗੁਰੂ ਦਾ ਜਾਪ ਕਰ, ਮਹਾਰਾਜ ਕਹਿੰਦੇ ਪਖੰਡ ਨੂੰ ਛੱਡ ਕੇ ਤੇਰਾ ਭਲਾ ਹੋ ਜਾਏਗਾ। ਮਹੱਲਾ ਪਹਿਲਾ। ਮਾਣਸ ਖਾਣੇ ਕਰਹਿ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਉਸ ਵਕਤ ਹਾਲਾਤ ਜਿਹੜੇ ਸਨ ਗੁਰੂ ਸਾਹਿਬ ਨੇ ਦੇਖ ਕੇ ਤੇ ਬਾਣੀ ਦੇ ਵਿੱਚ ਲਿਖ ਦਿੱਤੇ। ਜਿਹੜੇ ਵੱਢੀ ਲੈ ਕੇ ਹੱਕ ਨਿਆਂ ਬਦਲ ਦਿੰਦੇ ਸਨ, ਇਸਲਾਮ ਦਾ ਮੁਸਲਮਾਨਾਂ ਦਾ ਰਾਜ ਸੀਗਾ ਤੇ ਪੈਸੇ ਲੈ ਕੇ ਉਸ ਵੇਲੇ ਧਾਰਮਿਕ ਬੰਦੇ ਨਿਆਂ ਬਦਲ ਦਿੰਦੇ ਸਨ। ਜਦੋਂ ਇਸਲਾਮਿਕ ਰਾਜ ਸੀ ਤਾਂ ਉਹਨਾਂ ਨੇ ਧਾਰਮਿਕ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਸਤਿਕਾਰ ਸਨਮਾਨ ਦੇਣਾ ਹੁੰਦਾ। ਕੋਈ ਸਜ਼ਾ ਦੇਣੀ ਹੁੰਦੀ ਤੇ ਕਾਜੀ ਸਾਹਿਬ ਨੂੰ, ਹਾਜੀ ਸਾਹਿਬ ਨੂੰ ਸੱਦਿਆ ਜਾਂਦਾ ਤੇ ਉਹ ਸਜ਼ਾ ਸੁਣਾਉਂਦੇ।
ਸਰਕਾਰੀ ਬੰਦਾ ਕੋਈ ਸਜ਼ਾ ਨਹੀਂ ਸੀ ਸੁਣਾਉਂਦਾ, ਧਾਰਮਿਕ ਬੰਦਾ ਸਜ਼ਾ ਸੁਣਾਉਂਦਾ ਸੀਗਾ, ਤੇ ਉਹ ਸਜ਼ਾ ਸੁਣਾਉਣ ਵਾਲੇ ਕਈ ਵਾਰੀ ਪੈਸੇ ਲੈ ਕੇ ਸਜ਼ਾ ਹੋਰ ਹੀ ਕਿਸੇ ਨੂੰ ਸੁਣਾ ਦੇਣੀ, ਗੁਨਾਹ ਕਿਸੇ ਹੋਰ ਦਾ। ਉਸ ਗੱਲ ਦਾ ਜ਼ਿਕਰ ਸਾਹਿਬ ਨੇ ਬਾਣੀ ਵਿੱਚ ਕੀਤਾ। ਕਹਿੰਦੇ ਮਾਣਸ ਖਾਣੇ ਕਰੇ ਨਿਵਾਜ, ਬੰਦੇ ਖਾਣੇ ਨਮਾਜ਼ ਪੜ੍ਹ ਰਹੇ ਨੇ। ਅਨਿਆਏ ਕਰਨ ਵਾਲੇ, ਬੇਕਸੂਰ ਲੋਕਾਂ ਨੂੰ ਮਾਰਨ ਵਾਲੇ ਬੰਦੇ ਨਮਾਜ਼ ਪੜ੍ਹ ਰਹੇ ਨੇ। ਅੱਜ ਦੀ ਗੱਲ ਨਹੀਂ ਹੈ, ਜੇ ਅੱਜ ਦੀ ਗੱਲ ਹੈ ਤਾਂ ਉਹਨਾਂ ਲੋਕਾਂ ਦੀ ਹੈ ਜਿਹੜੇ ਪੜ੍ਹਦੇ ਤਾਂ ਨਮਾਜ਼ ਨੇ, ਪਰ ਬੰਦੇ ਖਾ ਰਹੇ ਨੇ, ਬੰਦੇ ਮਾਰ ਰਹੇ ਨੇ। ਜਿਵੇਂ ਕਿ ਕੋਈ ਗੁਰਬਾਣੀ ਪਾਠ ਜਾਪ ਕਰੇ ਪਰ ਕਿਸੇ ਦਾ ਨੁਕਸਾਨ ਵੀ ਕਰ ਦੇਵੇ। ਮਹਾਰਾਜ ਕਹਿੰਦੇ ਧਾਰਮਿਕ ਬੰਦਾ ਨਮਾਜ਼ ਪੜ੍ਹ ਰਿਹਾ ਹੈ ਧਾਰਮਿਕ ਅਖਵਾਉਣ ਦੇ ਲਈ, ਪਰ ਮਹਾਰਾਜ ਕਹਿੰਦੇ ਇਹ ਗੱਲ ਸਹੀ ਨਹੀਂ ਹੈ। ਛੁਰੀ ਵਗਾਇਨ ਤਿਨ ਗਲ ਤਾਗ। ਹੁਣ ਮਹਾਰਾਜ ਕਹਿੰਦੇ ਛੁਰੀ ਚਲਾਉਣ ਵਾਲਾ ਉਹਨੇ ਗਲ ਦੇ ਵਿੱਚ ਜੰਜੂ ਪਹਿਨਿਆ ਹੋਇਆ, ਜਨੇਊ ਪਹਿਨਿਆ ਹੋਇਆ ਹੈ। ਤਿਨ ਘਰ ਬ੍ਰਾਹਮਣ ਪੂਰੇ ਨਾਦ, ਉਹਨਾਂ ਪੇ ਆਵੇ ਹੋਈ ਸਾਧ। ਮਹਾਰਾਜ ਜੀ ਨੇ ਹਾਲਾਤ ਦੇਖੇ, ਮੁਸਲਮਾਨਾਂ ਦਾ ਜ਼ੋਰ ਕਰਕੇ ਕੁਝ ਬ੍ਰਾਹਮਣ ਮੁਸਲਮਾਨਾਂ ਦੇ ਘਰ ਜਾ ਕੇ ਪੂਜਾ ਕਰਦੇ ਸਨ। ਤੇ ਮਹਾਰਾਜ ਕਹਿੰਦੇ ਉਹਨਾਂ ਪੇ ਆਵੇ ਉਹੀ ਸਾਧ, ਉਹਨਾਂ ਉਹਨਾਂ ਨੂੰ ਵੀ ਇਸ ਗੱਲ ਦੇ ਵਿੱਚ ਆਨੰਦ ਆਉਂਦਾ ਹੈ, ਚੰਗਾ ਲੱਗਦਾ ਹੈ। ਉਹਨਾਂ ਦੇ ਭੈ ਦੇ ਵਿੱਚ, ਡਰ ਦੇ ਵਿੱਚ ਰਹਿਣਾ, ਹੁਕਮ ਦੇ ਵਿੱਚ ਰਹਿਣਾ। ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰਹਿ ਆਹਾਰ। ਮਹਾਰਾਜ ਕਹਿੰਦੇ ਇਹ ਤਾਂ ਝੂਠ ਇਕੱਠਾ ਕਰ ਲਿਆ ਫਿਰ ਜ਼ਿੰਦਗੀ ਦੇ ਵਿੱਚ, ਝੂਠਾ ਵਪਾਰ ਕਰ ਲਿਆ, ਰੱਬ ਦੇ ਨਾਮ ਵਾਲੇ ਪਾਸੇ ਧਿਆਨ ਨਹੀਂ ਦਿੱਤਾ। ਮੁਸਲਮਾਨਾਂ ਦੇ ਡਰ ਦੇ ਅਧੀਨ ਉਹਨਾਂ ਦੇ ਘਰ ਜਾ ਕੇ ਮਹਾਰਾਜ ਕਹਿੰਦੇ ਪਾਠ ਭਜਨ, ਪਾਠ ਪਠਨ, ਪੂਜਾ ਪਾਠ ਕੀਤਾ। ਕੂੜ ਬੋਲ ਕਰਹਿ ਆਹਾਰ। ਮਹਾਰਾਜ ਕਹਿੰਦੇ ਝੂਠ ਬੋਲਣਾ ਹੀ ਕਈਆਂ ਦਾ ਆਹਾਰ ਭੋਜਨ ਬਣ ਗਿਆ। ਧਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ।
ਮਹਾਰਾਜ ਕਹਿੰਦੇ ਜ਼ਿੰਦਗੀ ਦੇ ਵਿੱਚੋਂ ਸ਼ਰਮ ਧਰਮ ਖਤਮ ਹੋ ਗਿਆ ਤੇ ਝੂਠ ਦਾ ਜ਼ਿਆਦਾਤਰ ਬੋਲਬਾਲਾ ਹੋ ਗਿਆ। ਮੱਥੈ ਟਿੱਕਾ ਤੇੜ ਧੋਤੀ ਕਸਾਈ, ਹੱਥ ਛੁਰੀ ਜਗਤ ਕਸਾਈ। ਨੀਲ ਬਸਤਰ ਪਹਿਰ ਹੋਵੇ ਪ੍ਰਵਾਨ, ਮਲੇਛ ਧਾਨ ਲੇ ਪੂਜੇ ਪ੍ਰਾਣ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨ ਜਾਣਾ। ਉਹਨਾਂ ਸਮਿਆਂ ਦੇ ਹਾਲਾਤ ਤੇ ਗੁਰੂ ਸਾਹਿਬ ਬਚਨ ਕਰ ਰਹੇ ਆ। ਮਹਾਰਾਜ ਕਹਿੰਦੇ ਮੱਥੇ ਤੇ ਟਿੱਕਾ ਵੀ ਲਾ ਲਿਆ, ਤੇੜ ਧੋਤੀ ਵੀ ਬੰਨ੍ਹ ਲਈ, ਔਰ ਕੱਖਾਂ ਵਾਲੇ ਕੁਝ ਛੱਲੇ ਆਦਿ ਵੀ ਪਹਿਨ ਲਏ। ਆਪਣੇ ਆਪ ਦੇ ਵਿੱਚ ਇੱਕ ਸਨਾਤਨੀ ਧਾਰਮਿਕ ਲਿਬਾਸ ਪਹਿਨ ਲਿਆ, ਪਰ ਹੱਥ ਵਿੱਚ ਮਹਾਰਾਜ ਕਹਿੰਦੇ ਛੁਰੀ ਹੈ। ਹੱਥ ਵਿੱਚ ਛੁਰੀ ਹੈ ਦਾ ਮਤਲਬ ਕਿ ਕੁਝ ਧਾਰਮਿਕ ਲੋਕਾਂ ਨੇ ਲੋਕਾਂ ਨੂੰ ਵੱਢਣਾ ਟੁੱਕਣਾ ਸ਼ੁਰੂ ਕਰ ਦਿੱਤਾ ਵੀ ਆਪਣੇ ਤੱਕ ਮਤਲਬ ਆ, ਲੋਕਾਂ ਦਾ ਭਲਾ ਹੋਵੇ ਜਾਂ ਨਾ ਹੋਵੇ। ਧਰਮ ਦੇ ਨਾਂ ਤੇ ਨਫ਼ਰਤ ਪੈਦਾ ਕਰਨੀ ਸ਼ੁਰੂ ਕਰ ਦਿੱਤੀ, ਜਿਵੇਂ ਕਿ ਮਨੂ ਸਿਮਰਤੀ ਦੇ ਵਿੱਚ ਧਰਮ ਦੇ ਨਾਂ ਤੇ ਇੰਨਾ ਕੁ ਰੌਲਾ ਹੈ ਜਿਹਦੇ ਵਿੱਚ ਆਮ ਲੋਕਾਂ ਦੇ ਵਿੱਚ ਇੱਕ ਦੂਜੇ ਨਾਲ ਕੋਈ ਪਰਛਾਵਾਂ ਵੀ ਪੈ ਜੇ ਤੇ ਦੂਜਾ ਕਵੇ ਮੈਂ ਪਿੱਟਿਆ ਗਿਆ ਜੀ। ਸਰਬੱਤ ਦਾ ਭਲਾ ਮੰਗਣਾ ਤਾਂ ਦੂਰ ਦੀ ਗੱਲ, ਦੂਜਿਆਂ ਨੂੰ ਇਨਸਾਨ ਨਾ ਸਮਝਣਾ। ਜਿਹਨੂੰ ਸਾਹਿਬ ਨੇ ਹਾਲਾਤ ਦੇਖ ਕੇ ਸਾਹਿਬ ਨੇ ਬਚਨ ਲਿਖੇ ਆ। ਮਹਾਰਾਜ ਨੇ ਕਮਰੇ ਵਿੱਚ ਬਹਿ ਕੇ, ਘਰੇ ਬਹਿ ਕੇ ਇਹ ਗੱਲਾਂ ਨਹੀਂ ਲਿਖੀਆਂ, ਹਾਲਾਤ ਦੇਖ ਕੇ ਗੁਰੂ ਨਾਨਕ ਸਾਹਿਬ ਨੇ ਇਹ ਬਚਨ, ਇਹ ਸ਼ਬਦ ਲਿਖਿਆ। ਨੀਲ ਬਸਤਰ ਪਹਿਰ ਹੋਵੇ ਪ੍ਰਵਾਨ, ਮਤਲਬ ਉਸ ਵੇਲੇ ਜਦੋਂ ਮੁਸਲਮਾਨਾਂ ਦਾ ਰਾਜ ਸੀ, ਕਈ ਬ੍ਰਾਹਮਣ ਜਿਹੜੇ ਨੇ ਉਹਨਾਂ ਦਾ ਦੱਸਿਆ ਹੋਇਆ ਧਾਰਮਿਕ ਚੋਲਾ ਪਹਿਨ ਕੇ ਉਹਨਾਂ ਤੋਂ ਪ੍ਰਵਾਨਗੀ ਲੈਂਦੇ ਵੀ ਹੁਣ ਠੀਕ ਆ, ਉਹ ਫਿਰ ਪ੍ਰਵਾਨਗੀ ਲੈਂਦੇ ਵੀ ਹਾਂ ਠੀਕ ਆ, ਤੂੰ ਸਾਡੇ ਕਹੇ। ਇਸਲਾਮ ਦੇ ਵਿੱਚ ਇੱਕ ਅਜਿਹੇ ਇਸਲਾਮੀ ਆ ਜਿਹੜੇ ਨੀਲਾ ਬਾਣਾ ਪਹਿਨਦੇ ਆ, ਉੱਚ ਦੇ ਪੀਰ ਦੀ ਜਿਹੜੀ ਪੂਜਾ ਕਰਦੇ ਆ, ਸੇਵਾ ਕਰਦੇ ਆ ਇਸਲਾਮ ਦੇ ਵਿੱਚ। ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਆਪਾਂ ਪਵਿੱਤਰ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਇੱਕ ਸਮੇਂ ਮਹਾਰਾਜ ਉੱਚ ਦੇ ਪੀਰ ਬਣੇ। ਗਨੀ ਖਾਂ ਤੇ ਨਬੀ ਖਾਂ ਗੁਰੂ ਪਾਤਸ਼ਾਹ ਜੀ ਦਾ ਅੱਗੇ ਹੋ ਕੇ ਅਗਲੇ ਪਾਵਿਆਂ ਤੇ ਪਲੰਘਾ ਚੁੱਕਦੇ ਨੇ ਤੇ ਜਿਹੜਾ ਵੀ ਕੋਈ ਮੁਸਲਮਾਨ ਮਿਲਦਾ ਉਹਨੂੰ ਕਹਿੰਦੇ ਨੇ ਵੀ ਇਹ ਉੱਚ ਦੇ ਪੀਰ ਨੇ। ਮਹਾਰਾਜ ਨੇ ਨੀਲਾ ਚੋਲਾ ਪਹਿਨਿਆ ਹੋਇਆ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕੇਸ ਖੁੱਲ੍ਹੇ ਛੱਡ ਕੇ ਉੱਪਰ ਫੇਰ ਇੱਕ ਦਸਤਾਰ ਨੀਲੀ ਸਜਾਈ ਹੋਈ ਆ, ਉੱਚ ਦੇ ਪੀਰ ਦਾ ਲਿਬਾਸ ਆ। ਸੌਖੇ ਸਮਝਣ ਦੇ ਲਈ ਜਿਵੇਂ ਗੁਰੂ ਨਾਨਕ ਦੇ ਸਿੱਖ ਕਈ ਤਰ੍ਹਾਂ ਦੇ ਆ, ਨਾਨਕ ਸਰੀਏ ਚਿੱਟੇ ਚੋਲਿਆਂ ਵਾਲੇ ਵੀ ਜਿਹੜੇ ਉਹ ਗੁਰੂ ਨਾਨਕ ਦੇ ਸੇਵਕ ਨੇ ਸੱਚੇ ਪਾਤਸ਼ਾਹ ਦੇ, ਉਹ ਵੀ ਕਹਿੰਦੇ ਵੀ ਅਸੀਂ ਸੇਵਕ ਹਾਂ ਜੀ। ਹੁਣ ਜਿਹੜੇ ਭਗਵੇਂ ਚੋਲੇ ਵਾਲੇ ਬਾਬੇ ਨੇ ਉਦਾਸੀ ਸਾਧੂ, ਉਹ ਵੀ ਕਹਿੰਦੇ ਵੀ ਅਸੀਂ ਗੁਰੂ ਨਾਨਕ ਦੇ ਸੇਵਕ ਹਾਂ, ਪਰ ਉਹਨਾਂ ਦੇ ਚੋਲਿਆਂ ਦਾ ਰੰਗ ਜਿਹੜਾ ਉਹ ਭਗਵਾ ਹੈ। ਹੁਣ ਨਿਹੰਗ ਸਿੰਘ ਜਿਹੜੇ ਉਹ ਕਹਿੰਦੇ ਵੀ ਅਸੀਂ ਸੇਵਕ ਹਾਂ, ਅਸੀਂ ਵੀ ਮਹਾਰਾਜ ਦੇ ਸੇਵਕ ਹਾਂ। ਤੇ ਹੋਰ ਟਕਸਾਲੀਏ ਨਿਰਮਲੇ ਸਾਧੂ ਵੱਖਰੇ ਵੱਖਰੇ, ਮਤਲਬ ਕਿ ਹੈ ਇੱਕੋ ਗੁਰੂ ਦੇ ਪੂਜਕ ਪਰ ਲਿਬਾਸ ਵੱਖਰੇ ਵੱਖਰੇ ਆ। ਐਵੇਂ ਮੁਸਲਮਾਨਾਂ ਦੇ ਵਿੱਚ ਇੱਕ ਉਹ ਲੋਕ ਨੇ ਜਿਹੜੇ ਨੀਲਾ ਬਾਣਾ ਪਹਿਨ ਕੇ ਰੱਖਦੇ ਆ ਤੇ ਉਸ ਵੇਲੇ ਉਹਨਾਂ ਦਾ ਰਾਜ ਹੋਣ ਕਰਕੇ ਕਈ ਬ੍ਰਾਹਮਣ ਜਿਹੜੇ ਨੇ ਉਹਨਾਂ ਦੇ ਧਰਮ ਦੇ ਮੁਤਾਬਕ ਲਿਬਾਸ ਪਹਿਨਦੇ, ਮੁਸਲਮਾਨਾਂ ਦੇ ਮੁਤਾਬਕ, ਜਦੋਂ ਉਹਨਾਂ ਦਾ ਰਾਜ ਭਾਗ ਸੀ। ਤੇ ਗੁਰੂ ਨਾਨਕ ਸਾਹਿਬ ਨੇ ਦੇਖ ਕੇ ਇਹ ਬਚਨ ਉਚਾਰਨ ਕੀਤੇ, ਕਹਿੰਦੇ ਨੀਲ ਬਸਤਰ ਪਹਿਰ ਹੋਵੇ ਪ੍ਰਵਾਨ, ਮਲੇਛ ਧਾਨ ਲੈ ਪੂਜੇ ਪ੍ਰਾਣ। ਫਿਰ ਮਲੇਛਾਂ ਤੋਂ ਪੈਸਾ ਲੈ ਕੇ, ਅੰਨ ਲੈ ਕੇ ਪੁਰਾਣਾਂ ਦੀ ਵੀ ਪੂਜਾ ਕੀਤੀ ਜਾਂਦੀ ਤੇ ਕੁਰਾਨ ਦੀ ਵੀ ਪੂਜਾ ਕੀਤੀ ਜਾਂਦੀ ਸੀ। ਕੁਝ ਅਜਿਹੇ ਬ੍ਰਾਹਮਣ ਸਨ, ਕੁਝ ਕੱਟੜ ਸਨ, ਉਹ ਨਹੀਂ ਸੀ, ਪਰ ਵੱਡੀ ਗਿਣਤੀ ਉਹਨਾਂ ਦੀ ਸੀ ਜਿਹੜੇ ਮੁਸਲਮਾਨਾਂ ਦੇ ਆਖੇ ਲੱਗਣ ਵਾਲੇ ਸਨ। ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਹੁਣ ਇੱਕ ਪਾਸੇ ਤਾਂ ਮਹਾਰਾਜ ਕਹਿੰਦੇ ਮੁਸਲਮਾਨ ਦੇ ਘਰ ਜਾ ਕੇ ਕਲਮਾ ਪੜ੍ਹਿਆ ਹੋਇਆ ਬੱਕਰਾ ਖਾ ਕੇ ਬ੍ਰਾਹਮਣ ਜੀ ਆ ਗਏ, ਤੇ ਦੂਜੇ ਪਾਸੇ ਲੋਕਾਂ ਨੂੰ ਕਹਿਣ ਲੱਗੇ ਵੀ ਤੁਸੀਂ ਮੇਰੇ ਚੌਂਕੇ ਨਹੀਂ ਚੜ੍ਹਨਾ, ਜੇ ਤੁਸੀਂ ਮੇਰੇ ਚੌਂਕੇ ਚੜ੍ਹ ਗਏ ਤੇ ਮੇਰਾ ਚੌਂਕਾ ਪਿੱਟਿਆ ਜਾਊਗਾ। ਹੁਣ ਮਹਾਰਾਜ ਉਸ ਗੱਲ ਦਾ ਜ਼ਿਕਰ ਕਰਦੇ ਆ। ਅਭਾਖਿਆ ਕਾ ਦਾ ਅਰਥ ਹੈ ਵੀ ਕਲਮਾ ਪੜ੍ਹ ਕੇ ਬਣਾਇਆ ਹੋਇਆ ਕੁੱਠਾ ਮਾਸ ਜਿਹਨੂੰ ਕਹਿੰਦੇ ਆ, ਇਸਲਾਮਿਕ ਤੌਰ ਤੇ ਤਿਆਰ ਕੀਤਾ ਹੋਇਆ ਭੋਜਨ ਖਾ ਲਿਆ, ਬੱਕਰਾ ਖਾ ਲਿਆ, ਮਾਸ ਖਾ ਲਿਆ ਤੇ ਘਰੇ ਆ ਕੇ ਕਹਿ ਦਿੱਤਾ ਵੀ ਦੂਜਾ ਕੋਈ ਹੋਰ ਬੰਦਾ ਵੀ ਮੇਰੇ ਚੌਂਕੇ ਤੇ ਆ ਕੇ ਪਰਛਾਵਾਂ ਨਾ ਪਾਵੇ। ਜਿਵੇਂ ਇਤਿਹਾਸ ਦੇ ਵਿੱਚੋਂ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਭਾਈ ਮਰਦਾਨਾ ਜੀ ਭੱਜੇ ਆਉਂਦੇ ਆ ਤੇ ਗੁਰੂ ਸਾਹਿਬ ਦੇ ਚਰਨਾਂ ਤੇ ਸਿਰ ਰੱਖ ਕੇ ਕਹਿੰਦੇ, ਮਹਾਰਾਜ ਮੈਨੂੰ ਬਚਾ ਲਓ। ਮਹਾਰਾਜ ਕਹਿੰਦੇ ਕੀ ਹੋਇਆ? ਇਸ਼ਾਰਾ ਕਰਦੇ ਆ, ਸਾਹੋ ਸਾਈ ਹੋਏ ਭਾਈ ਮਰਦਾਨਾ ਜੀ ਵੀ ਮਹਾਰਾਜ ਮਗਰ ਕੋਈ ਆ ਰਿਹਾ ਮਾਰਨ ਦੇ ਲਈ ਮੈਨੂੰ। ਇੰਨੇ ਨੂੰ ਦੇਖਿਆ ਕਿ ਬ੍ਰਾਹਮਣ ਜੀ ਦੇ ਹੱਥ ਦੇ ਵਿੱਚ ਬਲਦਾ ਹੋਇਆ ਲੱਕੜ ਦਾ ਹਿੱਸਾ ਹੈ, ਬਲਦੀ ਹੋਈ ਲੱਕੜ ਹੈ, ਤੇ ਉਹ ਭੱਜੇ ਆਉਂਦੇ ਆ। ਦੇਖ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੁੱਛਦੇ ਆ, ਬ੍ਰਾਹਮਣ ਜੀ ਹੋਇਆ ਕੀ? ਇਹ ਗੱਲ ਈਰਖਾ ਵਾਲੀ ਨਹੀਂ, ਜੇ ਕਿਸੇ ਨੂੰ ਇਸ ਗੱਲ ਦੇ ਵਿੱਚ ਈਰਖਾ ਲੱਗੇ ਤੇ ਫ੍ਰੀ ਟਾਈਮ ਮੇਰੇ ਨਾਲ ਵਿਚਾਰ ਕਰ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪੁੱਛਿਆ, ਬ੍ਰਾਹਮਣ ਜੀ ਕਿਵੇਂ ਬਲਦੀ ਲੱਕੜ ਚੱਕੀ ਆਉਂਦੇ ਹੋ? ਕਹਿੰਦੇ ਮੈਂ ਤੁਹਾਡੇ ਮਰਦਾਨੇ ਨੂੰ ਅੱਜ ਸਾੜ ਦੇਣਾ। ਬ੍ਰਾਹਮਣ ਜੀ ਦੇ ਬੋਲ ਸੀ, ਕਹਿੰਦੇ ਤੁਹਾਡੇ ਮਰਦਾਨੇ ਨੂੰ ਅੱਜ ਮੈਂ ਸਾੜ ਦੇਣਾ ਮਹਾਰਾਜ। ਹੁਣ ਮਹਾਰਾਜ ਨੇ ਕਿਹਾ ਵੀ ਇਹ ਤਾਂ ਰੱਬ ਨੂੰ ਮੰਨਣ ਵਾਲਾ ਹੈ, ਇਹਨੇ ਕੀ ਇਹੋ ਜਿਹਾ ਕਰਤਾ? ਉਹ ਕਹਿੰਦਾ ਜੀ ਮੈਂ ਸਾਰੇ ਦਿਨ ਦਾ ਭੁੱਖਾ, ਪਹਿਲਾਂ ਮੈਂ ਮਸਾਂ ਗਊ ਦਾ ਗੋਬਰ ਲੱਭਿਆ, ਗੋਬਰ ਲੱਭ ਕੇ ਲੇਪਣ ਕੀਤਾ, ਲੇਪਣ ਕਰਕੇ ਫਿਰ ਮੈਂ ਲੱਕੜਾਂ ਧੋਈਆਂ ਸੁਕਾਈਆਂ, ਲੱਕੜਾਂ ਧੋ ਕੇ ਸੁਕਾ ਕੇ ਫਿਰ ਮੈਂ ਭੋਜਨ ਪ੍ਰਸ਼ਾਦਾ ਤਿਆਰ ਕੀਤਾ ਤੇ ਐਨ ਜਦੋਂ ਛਕਣ ਲੱਗਾ ਤੁਹਾਡਾ ਮਰਦਾਨਾ ਕੋਲ ਦੀ ਲੰਘ ਗਿਆ। ਐ ਨਹੀਂ ਵੀ ਉਹਨੇ ਜੂਠੇ ਹੱਥ ਲਾ ਤੇ ਨਾ, ਤੁਹਾਡਾ ਮਰਦਾਨਾ ਕੋਲ ਦੀ ਲੰਘ ਗਿਆ ਤੇ ਇਹਦਾ ਪਰਛਾਵਾਂ ਮੇਰੇ ਪ੍ਰਸ਼ਾਦੇ ਤੇ ਪੈ ਗਿਆ, ਇਹ ਹੁਣ ਪਿੱਟਿਆ ਗਿਆ। ਮੈਂ ਇਹ ਰੋਟੀਆਂ ਖਾ ਨਹੀਂ ਸਕਦਾ, ਮੈਂ ਪ੍ਰਸ਼ਾਦਾ ਖਾ ਨਹੀਂ ਸਕਦਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਚਲੋ ਇੱਕ ਬੰਦੇ ਦਾ ਪਰਛਾਵਾਂ ਪੈਣ ਦੇ ਨਾਲ ਤੇਰਾ ਪ੍ਰਸ਼ਾਦਾ ਪਿੱਟਿਆ ਗਿਆ, ਪਰ ਜਿਨ੍ਹਾਂ ਇੱਲਾਂ ਨੇ, ਜਿਨ੍ਹਾਂ ਗਿਰਝਾਂ ਨੇ ਕਦੀ ਮੁਰਦਾ ਖਾ ਕੇ ਮੂੰਹ ਵੀ ਨਹੀਂ ਧੋਤਾ, ਉਹਨਾਂ ਦਾ ਪਰਛਾਵਾਂ ਤੇਰੇ ਤੇ ਪੈ ਰਿਹਾ। ਅਸਮਾਨ ਦੇ ਵਿੱਚ ਉੱਡ ਰਹੇ ਪੰਛੀਆਂ ਦਾ ਪਰਛਾਵਾਂ ਤੇਰੇ ਤੇ ਪੈ ਰਿਹਾ, ਕਿੱਧਰ ਜਾਏਗਾ? ਮਤਲਬ ਧਰਮ ਦੇ ਨਾਂ ਤੇ ਜ਼ੁਲਮ, ਧਰਮ ਦੇ ਨਾਂ ਤੇ ਜਿਹੜਾ ਉਹ ਹੱਥ ਵਿੱਚ ਛੁਰੀ ਫੜ ਕੇ ਦੂਜੇ ਨੂੰ ਮਾਰਨ ਵਾਲਾ ਕੰਮ। ਇਸੇ ਲਈ ਮਹਾਰਾਜ ਨੇ ਕਿਹਾ ਸੀ, ਹੱਥ ਛੁਰੀ ਜਗਤ ਕਾ ਸਾਈ।
ਅਗਲੇ ਬਚਨ ਨੇ ਮਹਾਰਾਜ ਕਹਿੰਦੇ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਜਾਣਾ। ਮੁਸਲਮਾਨਾਂ ਦੇ ਮੁਤਾਬਕ ਕੁੱਠਾ ਮਾਸ ਬੱਕਰਾ ਖਾ ਕੇ ਘਰੇ ਆ ਗਿਆ ਤੇ ਘਰੇ ਆ ਕੇ ਹੁਣ ਲੋਕਾਂ ਨੂੰ ਕਹਿੰਦਾ ਵੀ ਮੇਰੇ ਚੁੱਲ੍ਹੇ ਤੇ ਕਿਸੇ ਨੇ ਆਉਣਾ ਨਹੀਂ, ਜੇ ਕਿਸੇ ਨੇ ਪਰਛਾਵਾਂ ਵੀ ਪਾਤਾ ਤੇ ਪਿੱਟਿਆ ਜਾਊਗਾ। ਜਦੋਂ ਕੁੱਠਾ ਮਾਸ ਖਾਧਾ ਉਦੋਂ ਪਿੱਟਿਆ ਨਹੀਂ ਗਿਆ, ਜਦੋਂ ਕੋਈ ਇਨਸਾਨ ਲੰਘਦਾ ਤੇ ਉਹਦਾ ਪਰਛਾਵਾਂ ਇਹਨੂੰ ਪਿੱਟ ਜਾ ਪਿੱਟਿਆ ਜਾਂਦਾ ਹੈ। ਅੱਜ ਦੇ ਸਮੇਂ ਵੀ ਇਹ ਗੱਲ ਚੱਲਦੀ ਆ, ਜਦੋਂ ਹਿੰਦੂ ਰਾਸ਼ਟਰ ਦੀ ਗੱਲ ਚੱਲਦੀ ਆ ਤਾਂ ਉਦੋਂ ਕੁਝ ਲੋਕ ਕਹਿੰਦੇ ਹਾਂ ਵੀ ਦੂਜੇ ਲੋਕਾਂ ਤੋਂ ਅਸੀਂ ਪੈਸੇ ਤਾਂ ਲੈ ਸਕਦੇ ਹਾਂ, ਪਰ ਉਹਨੂੰ ਆਪਦੇ ਥੜੇ ਨਹੀਂ ਚੜ੍ਹਨ ਦੇ ਸਕਦੇ। ਵੀ ਜੇ ਉਹ ਮੱਥਾ ਟੇਕੇ ਸਾਨੂੰ ਪੈਸੇ ਪੈਸੇ ਤਾਂ ਲੈ ਸਕਦੇ ਹਾਂ, ਉਹਦੇ ਤੋਂ ਖਾਣ ਵਾਲੀ ਕੋਈ ਚੀਜ਼ ਲੈ ਕੇ ਨਹੀਂ ਖਾ ਸਕਦੇ, ਉਹਦਾ ਦਿੱਤਾ ਹੋਇਆ ਕੋਈ ਕੱਪੜਾ ਨਹੀਂ ਪਹਿਨ ਸਕਦੇ, ਉਹਦੇ ਤੋਂ ਖਾਣ ਵਾਲੀ ਚੀਜ਼ ਲੈ ਕੇ ਨਹੀਂ ਖਾ ਸਕਦੇ, ਦਿੱਤਾ ਹੋਇਆ ਕੱਪੜਾ ਨਹੀਂ ਪਹਿਨ ਸਕਦੇ, ਉਹਨੂੰ ਆਪਦੇ ਬਰਾਬਰ ਨਹੀਂ ਬਿਠਾ ਸਕਦੇ, ਪਰ ਜੇ ਉਹ ਪੈਸੇ ਦੇਵੇ ਉਹ ਅਸੀਂ ਰੱਖ ਸਕਦੇ ਹਾਂ। ਇਹ ਕੋਈ ਗੱਲ ਨਹੀਂ ਨਾ ਬਣੀ। ਤਾਂ ਮਹਾਰਾਜ ਉਸ ਗੱਲ ਦਾ ਜ਼ਿਕਰ ਕਰਦੇ ਆ, ਕਹਿੰਦੇ ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਉੱਪਰ ਕਿਸੇ ਨਾ ਦਾਣਾ, ਜੇ ਕੇ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਿਆਰ। ਕੂੜਿਆਰ ਕਹਿੰਦੇ ਆ ਝੂਠੇ ਨੂੰ। ਹੁਣ ਮਹਾਰਾਜ ਕਹਿੰਦੇ ਗੋਬਰ ਵੀ ਕੀਤਾ, ਲੇਪਨ ਵੀ ਕੀਤਾ, ਗਾਂ ਦਾ ਗੋਬਰ ਲੈ ਕੇ ਲੇਪਨ ਵੀ ਕੀਤਾ ਤੇ ਲਕੀਰਾਂ ਵੀ ਖਿੱਚ ਲਈਆਂ, ਪਰ ਉੱਥੇ ਆ ਕੇ ਭੋਜਨ ਖਾਣ ਵਾਲੇ ਲੋਕ ਜ਼ਿਆਦਾਤਰ ਝੂਠੇ ਸਨ। ਮਤਲਬ ਕਿ ਮਲੇਛਾਂ ਮੁਸਲਮਾਨਾਂ ਦੇ ਮੁਤਾਬਕ ਚੱਲਣ ਵਾਲੇ ਤੇ ਲੋਕਾਂ ਨੂੰ, ਆਮ ਜਨਤਾ ਨੂੰ ਤੰਗ ਕਰਨ ਵਾਲੇ। ਮਤ ਪਿੱਟੈ ਵੇ ਮਤ ਪਿੱਟੈ, ਇਹ ਅੰਨ ਅਸਾਡਾ ਫਿੱਟੈ। ਭਗਤ ਕਬੀਰ ਸਾਹਿਬ ਮਹਾਰਾਜ ਜੀ ਦੀ ਜ਼ਿੰਦਗੀ ਪੜ੍ਹੋਗੇ ਨਾ ਤੁਸੀਂ, ਉਹ ਬੜੇ ਫਨੀ ਟਾਈਪ ਜਿਹੇ ਬੰਦੇ ਸਨ ਭਗਤ ਕਬੀਰ ਸਾਹਿਬ ਮਹਾਰਾਜ। ਉਹਨਾਂ ਨੂੰ ਵੀ ਜਾਤੀ ਦੇ ਆਧਾਰ ਤੇ ਮਾੜਾ ਕਿਹਾ ਜਾਂਦਾ ਸੀ ਭਗਤ ਕਬੀਰ ਸਾਹਿਬ ਮਹਾਰਾਜ ਨੂੰ। ਉਹਨਾਂ ਦੀ ਕਿੰਨੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ। ਪਰ ਜਿਵੇਂ ਆਹ ਹੁਣ ਸਰਦੀ ਆ, ਸਰਦੀ ਦੇ ਵਿੱਚ ਕੋਈ ਬ੍ਰਾਹਮਣ ਜੀ ਨਹਾ ਕੇ ਆਏ ਆ, ਧੁੱਪ ਲੱਗੀ ਆ, ਤੇ ਭੱਜ ਕੇ ਭਗਤ ਕਬੀਰ ਸਾਹਿਬ ਮਹਾਰਾਜ ਉਹਦੇ ਤੇ ਆਪਦਾ ਪਰਛਾਵਾਂ ਪਾ ਦਿੰਦੇ। ਉਹ ਨਹਾ ਕੇ ਆਉਂਦਾ ਵੀ ਪਿੱਟਿਆ ਗਿਆ, ਮੈਂ ਪਰਛਾਵਾਂ ਹੀ ਪੈ ਗਿਆ, ਉਹਨੇ ਹੱਥ ਨਹੀਂ ਲਾਇਆ, ਉਹਦਾ ਇਕੱਲਾ ਪਰਛਾਵਾਂ ਪਿਆ। ਹੁਣ ਪਰਛਾਵਾਂ ਜਦੋਂ ਪੈ ਗਿਆ ਤੇ ਫੇਰ ਨਹਾਉਣਾ ਪਿਆ, ਉਹ ਨਹਾ ਕੇ ਅਜੇ ਬਾਹਰ ਹੀ ਆਇਆ ਸੀ, ਭਗਤ ਕਬੀਰ ਸਾਹਿਬ ਮਹਾਰਾਜ ਫੇਰ ਭੱਜੇ, ਭੱਜ ਕੇ ਕੋਲ ਦੀ ਲੰਘ ਗਏ।
ਉਹਨੂੰ ਵੀ ਫੇਰ ਪਿੱਟਿਆ ਗਿਆ, ਫੇਰ ਨਹਾਉਣਾ ਪਊਗਾ। ਉਹ ਇੰਜ ਨਵਾਉਂਦੇ ਸਨ ਉਹ, ਤੇ ਉਹਦੇ ਮਨ ਦਾ ਵਹਿਮ ਵੀ ਦੂਰ ਕਰਦੇ ਵੀ ਇੱਕ ਬੰਦੇ ਦੇ ਪਰਛਾਵੇਂ ਪੈਣ ਦੇ ਨਾਲ ਜੇ ਬੰਦਾ ਪਿੱਟਿਆ ਜਾਂਦਾ ਤੇ ਤੁਹਾਡੇ ਵਿੱਚ ਇਨਸਾਨੀਅਤ ਕਿੱਥੋਂ ਆਊਗੀ? ਤੁਹਾਡੇ ਵਿੱਚ ਸਰਬੱਤ ਦਾ ਭਲਾ ਕਦੋਂ ਮੰਗੋਗੇ ਤੁਸੀਂ, ਜੇ ਇੱਕ ਇਨਸਾਨ ਦੇ ਪਰਛਾਵੇਂ ਪੈਣ ਦੇ ਨਾਲ ਤੁਸੀਂ ਪਿੱਟੇ ਜਾਂਦੇ ਹੋ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਤ ਭਿੱਟੈ ਵੇ ਮਤ ਭਿੱਟੈ, ਇਹ ਆਨਾ ਸਾਡਾ ਫਿੱਟੈ, ਤਨ ਫਿੱਟੈ ਫੇੜ ਕਰੇਨ, ਮਨ ਜੂਠੈ ਚੁਲੀ ਪਰੇਨ। ਹੁਣ ਬ੍ਰਾਹਮਣੀ ਤਰੀਕੇ ਦੇ ਨਾਲ ਗਾਂ ਦਾ ਗੋਬਰ ਦਾ ਲੇਪ ਕਰਕੇ, ਲਕੀਰਾਂ ਖਿੱਚ ਕੇ, ਲੱਕੜਾਂ ਧੋ ਕੇ ਸੁਕਾ ਕੇ, ਲੰਗਰ ਪ੍ਰਸ਼ਾਦਾ ਤਿਆਰ ਕਰਕੇ, ਫਿਰ ਚੁਲੀ ਕਰਕੇ, ਫਿਰ ਹੱਥ ਪੈਰ ਧੋ ਕੇ ਪ੍ਰਸ਼ਾਦਾ ਛਕਣ ਲੱਗੇ। ਪਰ ਮਹਾਰਾਜ ਕਹਿੰਦੇ ਇਹ ਤਾਂ ਹੋ ਗਈਆਂ ਬਾਹਰੀਆਂ ਕਿਰਿਆਵਾਂ। ਉਸ ਤੋਂ ਪਹਿਲਾਂ ਮਲੇਛਾਂ ਦੇ ਕੋਲੋਂ, ਮੁਸਲਮਾਨਾਂ ਦੇ ਕੋਲੋਂ ਪੁੱਠਾ ਬੱਕਰਾ ਖਾ ਕੇ ਆਂਦਾ, ਘਰੇ ਆ ਕੇ ਲਕੀਰਾਂ ਖਿੱਚ ਲਈਆਂ, ਲੋਕਾਂ ਨੂੰ ਚੁੱਲ੍ਹੇ ਨਹੀਂ ਚੜ੍ਹਨ ਦਿੱਤਾ ਵੀ ਮੈਂ ਬਹੁਤ ਸੁੱਚ ਬ੍ਰਾਹਮਣ ਹਾਂ। ਤੇ ਫਿਰ ਮਹਾਰਾਜ ਕਹਿੰਦੇ ਮਨ ਜੂਠੈ ਚੁਲੀ ਪਰੇਨ, ਮਨ ਜੂਠਾ ਹੈ ਪਰ ਬਾਹਰੋਂ ਆਪਣੇ ਆਪ ਨੂੰ ਸ਼ੋਅ ਆਫ ਕਰ ਰਿਹਾ ਵੀ ਮੇਰੇ ਵਰਗਾ ਮਹਾਨ ਕੋਈ ਨਹੀਂ। ਇਹ ਤਾਂ ਗਲਤ ਆ ਪਾਤਸ਼ਾਹ ਕਹਿੰਦੇ। ਮਤਲਬ ਦੋ ਮੂੰਹ ਨਹੀਂ ਹੋਣੇ ਚਾਹੀਦੇ, ਇੱਕ ਹੀ ਹੋਣਾ ਚਾਹੀਦਾ, ਇੱਕ ਹੀ ਚਿਹਰਾ ਹੋਣਾ ਚਾਹੀਦਾ ਹੈ, ਦੋ ਚਿਹਰੇ ਨਹੀਂ ਵੀ ਮੈਂ ਜਿਹੜਾ ਉਹ ਪਖੰਡ ਵੀ ਕਰਾਂ ਤੇ ਆਪਣੇ ਆਪ ਨੂੰ ਧਾਰਮਿਕ ਵੀ ਜਿਹੜਾ ਉਹ ਕਵਾਂ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ। ਪਵਿੱਤਰਤਾਈ, ਸੁੱਚ ਸਫਾਈ ਹੋਣੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ। ਕੁਝ ਅਜਿਹੇ ਧਰਮ ਵੀ ਨੇ ਜਿਹੜੇ ਕਹਿੰਦੇ ਵੀ ਨਾ ਨਹਾਉਣਾ ਭਗਤੀ ਆ। ਤਿੰਨ ਸੌ ਦੇ ਕਰੀਬ ਧਰਮ ਨੇ, ਆਪਾਂ ਚਾਰ ਪੰਜ ਹੀ ਗਿਣਦੇ ਹਾਂ, ਪਰ ਥੋੜ੍ਹਾ ਜਿਹਾ ਡੀਪਲੀ ਜੇ ਦੇਖਾਂਗੇ ਤਾਂ ਤਿੰਨ ਸੌ ਦੇ ਕਰੀਬ ਧਰਮ ਨੇ। ਉਹਨਾਂ ਤਿੰਨ ਸੌ ਦੇ ਵਿੱਚੋਂ ਇੱਕ ਅਜਿਹੇ ਵੀ ਨੇ ਸਰੇਵੜੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਜ਼ਿਕਰ ਦਸਵੇਂ ਪਾਤਸ਼ਾਹ ਨੇ ਜਾਪ ਸਾਹਿਬ ਤੋਂ ਬਾਅਦ ਜਿਹੜੀ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ, ਜਾਪ ਸਾਹਿਬ, ਫਿਰ ਸਵਈਏ ਪੜ੍ਹਦੇ ਹਾਂ। ਤੇ ਸਵਈਆਂ ਦੇ ਸ਼ੁਰੂ ਦੇ ਵਿੱਚ ਮਹਾਰਾਜ ਨੇ ਲਿਖਿਆ, ਸਰਾਵਗ ਸੁਧ ਸਮੂਹ ਸਿਧਾਨ ਕੇ ਦੇਖ ਫਿਰਿਓ ਕਰ ਜੋਗ ਜਤੀ ਕੇ ਸੂਰ ਸੁਰਾਰਦਨ ਸੁਧ ਸੁਧਾਦਿਕ ਸੰਤ ਸਮੂਹ ਅਨੇਕ ਮਤੀ ਕੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ ਕੋ ਨਾ ਦੇਖਿਤ ਪ੍ਰਾਂਤਪਤੀ ਕੇ, ਸ਼੍ਰੀ ਭਗਵਾਨ ਕੀ ਭਾਇ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਹੁਣ ਅਜਿਹੇ ਲੋਕ ਵੀ ਨੇ ਜਿਹੜੇ ਕਹਿੰਦੇ ਵੀ ਆਹ ਭਗਤੀ ਆ। ਹੈਰਾਨ ਹੋ ਜਾਓਗੇ, ਇੰਨੇ ਮੈਲੇ ਕੁਚੈਲੇ ਰਹਿਣਾ ਵੀ ਕਦੀ ਬਰੱਸ਼ ਵੀ ਨਹੀਂ ਕਰਨਾ, ਫਿਰ ਉਹ ਆਪਣਾ ਚੇਲਾ ਇਸ ਢੰਗ ਦੇ ਨਾਲ ਬਣਾਉਂਦੇ ਆ ਸਰੇਵੜੇ ਜਿਹੜੇ ਆ। ਜ਼ਿਕਰ ਆਉਂਦਾ ਵੀ ਗੁਰੂ ਉਹਨਾਂ ਦਾ ਸਿੱਕਾ ਸੁੱਟਦਾ ਹੈ, ਜਿਹਦੇ ਦੰਦਾਂ ਤੇ ਸਿੱਕਾ ਟਿਕ ਜਾਏ ਉਹਨੂੰ ਕਹਿੰਦੇ ਵੀ ਇਹ ਮੇਰਾ ਚੇਲਾ ਹੈ, ਇਹ ਤੂੰ ਚੇਲਾ ਬਣਨ ਦੇ ਯੋਗ ਹੈ। ਕੁਝ ਅਜਿਹੇ ਨੇ ਜਿਹੜੇ ਝਾੜੂ ਮਾਰ ਕੇ ਚੱਲਦੇ ਨੇ ਵੀ ਪੈਰਾਂ ਥੱਲੇ ਕੋਈ ਜੀਵ ਵੀ ਨਾ ਆ ਜਾਵੇ। ਕੁਝ ਅਜਿਹੇ ਨੇ ਜਿਹੜੇ ਬਿਲਕੁਲ ਮੈਲੇ ਕੁਚੈਲੇ ਰਹਿੰਦੇ ਆ, ਜਿਹੜੇ ਕਹਿੰਦੇ ਵੀ ਇਹੀ ਧਰਮ। ਬਹੁਤ ਅਜੀਬੋ ਗਰੀਬ ਜੀ ਇਹ ਦੁਨੀਆ ਹੈ। ਤਾਂ ਮਹਾਰਾਜ ਨੇ ਜ਼ਿਕਰ ਕੀਤਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਇੱਕ ਤਾਂ ਸੱਚੇ ਵਾਹਿਗੁਰੂ ਨੂੰ ਧਿਆਉਣਾ ਚਾਹੀਦਾ ਹੈ, ਇੱਕ ਮਨੋਂ ਸੱਚੇ ਰਹਿਣਾ ਚਾਹੀਦਾ ਹੈ, ਤੇ ਦੂਜਾ ਪਾਤਸ਼ਾਹ ਕਹਿੰਦੇ ਸੁੱਚ ਸਫਾਈ ਹੋਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੈ ਤਾਂ ਸੱਚ ਪਾਈਐ। ਪਰਮਾਤਮਾ ਵੀ ਉੱਥੇ ਆਉਂਦਾ ਹੈ ਜਿੱਥੇ ਮਨ ਕਰਕੇ ਕੋਈ ਪਰਮਾਤਮਾ ਦਾ ਪ੍ਰੇਮ ਭਾਵਨਾ ਦੇ ਨਾਲ ਜਾਪ ਕਰਦਾ ਹੈ। ਤੇ ਫਿਰ ਮਹਾਰਾਜ ਕਹਿੰਦੇ ਜਿਹਦਾ ਮਨ ਪਵਿੱਤਰ ਹੈ, ਮਨ ਦੇ ਵਿੱਚ ਈਰਖਾ ਨਹੀਂ ਹੈ, ਨਫ਼ਰਤ ਨਹੀਂ ਹੈ, ਭਲਾ ਮੰਗਦਾ ਹੈ, ਰੱਬ ਅਜਿਹੇ ਕੋਲ ਆਉਂਦਾ, ਦਰਸ਼ਨ ਬਖਸ਼ਦਾ ਹੈ। ਹੁਣ ਕਹਿਣ ਨੂੰ ਤਾਂ ਕਹਿ ਦਈਏ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਭਲਾ ਗੁਆਂਢੀ ਦਾ ਵੀ ਨਾ ਮੰਨੇ, ਫੇਰ ਤਾਂ ਕਿੱਥੇ ਮਹਾਰਾਜ ਨੇ ਆਉਣਾ। ਅਗਲੇ ਬਚਨ ਮਹਾਰਾਜ ਜੀਆਂ ਦੀ ਪੌੜੀ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਮਹਾਰਾਜ ਕਹਿੰਦੇ ਅਸੀਂ ਇੱਕ ਦੂਜੇ ਨੂੰ ਭੁਲੇਖਾ ਪਾ ਸਕਦੇ ਹਾਂ, ਪਰ ਰੱਬ ਦੇ ਚਿੱਤ ਵਿੱਚ ਸਾਰੇ ਹੀ ਹਾਂ ਅਸੀਂ, ਜਿੰਨੇ ਵੀ ਦੁਨੀਆ ਵਿੱਚ ਆ ਸਾਰੇ ਉਹਦੇ ਗਿਆਨ ਦੇ ਵਿੱਚ ਆ, ਉਹਦੇ ਧਿਆਨ ਦੇ ਵਿੱਚ ਆ। ਚਿੱਤੈ ਅੰਦਰ ਸਭ ਕੋ, ਕੀੜੀ ਤੋਂ ਲੈ ਕੇ ਹਾਥੀ ਤੱਕ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਵਾਹਿਗੁਰੂ ਦੇ ਚੇਤੇ ਦੇ ਵਿੱਚ ਆ ਸਾਰੇ ਅਸੀਂ। ਦੇਖ ਨਦਰੀ ਹੇਠ ਚਲਾਏਂਦਾ, ਉਹਦੀ ਨਿਗਾਹ ਹੇਠ ਆ। ਉਨੀ ਦੇਰ ਤੱਕ ਉਹਨੇ ਕੁਝ ਨਹੀਂ ਕਹਿਣਾ ਜਿੰਨੀ ਦੇਰ ਤੱਕ ਸਮਾਂ ਬਖਸ਼ਿਆ, ਤੇ ਜਦੋਂ ਸਮਾਂ ਹੋ ਗਿਆ ਪੂਰਾ, ਉਹਦੇ ਕੋਲੇ ਜਾਣ ਦਾ ਟਾਈਮ ਹੋ ਗਿਆ, ਉਦੋਂ ਫਿਰ ਉਹ ਹਿਸਾਬ ਕਿਤਾਬ ਕਰਦਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਿਹੜਾ ਟਾਈਮ ਦੇ ਦਿੱਤਾ ਉਹ ਟਾਈਮ ਦੇ ਵਿੱਚ ਉਹਨੇ ਕੁਝ ਨਹੀਂ ਕਹਿਣਾ, ਆਪਦੀ ਮਰਜ਼ੀ ਆ, ਕਹਿ ਵੀ ਸਕਦਾ ਹੈ, ਉਹ ਮਾਲਕ ਹੈ। ਪਰ ਅਖੀਰ ਤੇ ਜਦੋਂ ਉਹਦੇ ਕੋਲ ਜਾਂਦੇ ਆ ਫਿਰ ਹਿਸਾਬ ਕਰਦਾ ਵੀ ਆਇਆ ਕੋਈ, ਹੁਣ ਬਹਿ ਕੇ ਆਪਾਂ ਲੇਖਾ ਕਰਦੇ ਹਾਂ।
ਮਹਾਰਾਜ ਕਹਿੰਦੇ ਆਪ ਹੀ ਵਡਿਆਈਆਂ ਬਖਸ਼ਦਾ ਹੈ, ਆਪ ਹੀ ਰਹਿਮਤਾਂ ਕਰਨ ਵਾਲਾ ਹੈ। ਬਹੁਤ ਪਿਆਰੇ ਬਚਨ ਨੇ, ਜਿਵੇਂ ਸਤਿਗੁਰ ਅੱਗੇ ਸਮਾਂ ਬਖਸ਼ਣਗੇ ਵਿਚਾਰਾਂਗੇ, ਸੁਣਾਂਗੇ ਜੀ। ਸਤਿਗੁਰ ਕਿਰਪਾ ਕਰਨ, ਨਾਮ ਦਾਨ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਕਰਨ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।